ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ? ਉਮੀਦ ਕਰਦੇ ਆਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅਨੰਦਪੁਰ ਸਾਹਿਬ ਤੋਂ ਅੱਗੇ ਜਾ ਰਹੇ ਸੀ ਨੈਣਾ ਦੇਵੀ, ਤੇ ਨੈਣਾ ਦੇਵੀ ਕਨੀ ਆਪਾਂ ਗੱਡੀ ਪਾ ਲਈ ਸੀ ਤੇ ਚੜ੍ਹਾਈ ਚੜ੍ਹਨੀ ਸ਼ੁਰੂ ਕਰਤੀ ਸੀ। ਤੇ ਰਸਤੇ 'ਚ ਬਾਂਦਰ ਬਹੁਤ ਸੀ ਤੇ ਬਹੁਤ ਬਾਂਦਰ ਦੇਖੇ ਬੱਚਿਆਂ ਨੇ, ਤੇ ਬੱਚੇ ਬਾਂਦਰ ਦੇਖ ਦੇਖ ਕੇ ਖੁਸ਼ ਹੋ ਤੇ ਰਾਹ 'ਚ ਮੀਂਹ ਬਹੁਤ ਪੈ ਰਿਹਾ ਸੀ। ਨੈਣਾ ਦੇਵੀ ਨੇ ਜੋ ਚੜ੍ਹਾਈ ਸ਼ੁਰੂ ਕਰਨੀ ਚੜ੍ਹਨੀ ਸ਼ੁਰੂ ਕਰੀ ਨਾ, ਉਹਦੀ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਸਾਰੇ ਰਸਤੇ ਮੀਂਹ ਪੈਂਦਾ ਗਿਆ। ਤੇ ਵਾਪਸ ਆਏ ਹੈਗੇ, ਉਦੋਂ ਵੀ ਨਹੀਂ ਮੀਂਹ ਹਟਿਆ ਹੈਗਾ, ਸਾਰੀ ਰਸਤੇ ਮੀਂਹ ਪਈ ਗਿਆ। ਤੇ ਆਪਾਂ ਬਸ ਗੱਲਾਂ ਬਾਤਾਂ ਕਰਦੇ ਨੇ ਆਪਾਂ ਚੜ੍ਹਾਈ ਕੀਤੀ ਪਾਰ ਤੇ ਆਪਾਂ ਮੰਦਿਰ 'ਚ ਪਹੁੰਚ ਗਏ ਤੇ ਗੱਡੀ ਪਾਰਕਿੰਗ 'ਚ ਲਾਈ ਅੱਗੇ, ਤੇ ਗੱਡੀ ਖੜ੍ਹਾ ਕੇ ਅੱਗੇ ਫਿਰ ਆਪਾਂ ਨੇ ਚੜ੍ਹਾਈ ਚੜ੍ਹਨੀ ਸ਼ੁਰੂ ਕੀਤੀ। ਤੇ ਪੌੜੀਆਂ ਆਪਾਂ ਨਾ ਮੰਦਿਰ ਦੇ ਮਗਰਲੀ ਸਾਈਡ ਗਏ ਸੀ ਤੇ ਉੱਥੋਂ ਪੌੜੀਆਂ ਥੋੜ੍ਹੀ ਨੇ। ਜੇ ਆਪਾਂ ਉਰਾਂ ਹੀ ਆਪਾਂ ਜਦੋਂ ਉੱਥੇ ਪੌੜੀਆਂ ਹੁੰਦੀਆਂ ਨੇ, ਉੱਥੇ ਹੀ ਆਪਾਂ ਗੱਡੀ ਲਾ ਦੀ ਨਾ ਉਹ 'ਚ ਪਾਰਕਿੰਗ 'ਚ, ਉੱਥੋਂ ਤਾਂ ਬਹੁਤ ਉਹ ਹੁੰਦੀਆਂ ਨੇ ਪੌੜੀਆਂ, ਬਹੁਤ ਜ਼ਿਆਦਾ ਨੇ। ਤੇ ਅੱਗੇ ਆਪਾਂ ਜੇ ਮੰਦਿਰ ਦੇ ਮਗਰਲੇ ਵਾਲੇ ਰਸਤੇ ਲੰਘ ਜਾਈਏ, ਉੱਥੇ ਪੌੜੀਆਂ ਘੱਟ ਨੇ। ਆਪਾਂ ਮੰਦਿਰ ਦੇ ਮਗਰਲੀ ਸਾਈਡ ਗਏ ਸੀ। ਜੇ ਕਿਸੇ ਨੇ ਜਾਣਾ ਹੋਵੇ ਨਾ, ਮਗਰਲੀ ਸਾਈਡ ਜਾਵੇ ਮੰਦਿਰ ਦੇ, ਉੱਥੋਂ ਚੜ੍ਹਾਈ ਜਮੀ ਨਹੀਂ ਪੈਂਦੀ ਹੈਗੀ ਪੌੜੀਆਂ ਦੀ। ਸਾਰੀ ਮੈਨੂੰ ਲੱਗਦਾ ਇੱਕ ਸੌ ਅਠਾਈ ਕੁ ਪੌੜੀਆਂ ਸੀ ਜਿਹੜੀਆਂ ਆਪਾਂ ਚੜ੍ਹੀਆਂ ਸੀ, ਨੀਚਿਓਂ ਜ਼ਿਆਦਾ ਪੌੜੀਆਂ ਹੁੰਦੀਆਂ ਨੇ ਮੈਨੂੰ ਲੱਗਦਾ। ਤੇ ਉੱਥੇ ਵਧੀਆ ਮਾਤਾ ਜੀ ਦੇ ਦਰਸ਼ਨ ਕੀਤੇ ਤੇ ਮਾਤਾ ਜੀ ਦੇ ਵਧੀਆ ਦਰਸ਼ਨ ਕੀਤੇ, ਮੱਥਾ ਟੇਕਿਆ ਆਪਾਂ ਨੇ। ਇੰਨੀ ਜ਼ਿਆਦਾ ਹੁਣ ਨਾ ਖਾਸ ਭੀੜ ਨਹੀਂ ਸੀ, ਹੁਣ ਤਾਂ ਸੀੜੀ ਸੀ। ਤੇ ਕਿਉਂਕਿ ਸਾਉਣ ਦਾ ਮਹੀਨਾ ਤਾਂ ਉਤਰਨ ਵਾਲਾ ਸੀਗਾ ਗਾ ਤੇ ਇੱਕ ਦੋ ਸਾਉਣ ਰਹਿੰਦਾ ਸੀ ਬਸ। ਤੇ ਸੋਲਾਂ ਤਰੀਕ ਦੀ ਤਾਂ ਆਪਣੀ ਆਹ ਹੈਗੀ ਸੰਗਰਾਂਦ ਆ ਗਈ, ਆਪਾਂ ਗਏ ਸੀ ਪੰਦਰਾਂ ਨੂੰ। ਤੇ ਇੰਨਾ ਜ਼ਿਆਦਾ ਕੋਈ ਖਾਸ ਰਸ ਜਿਹਾ ਨਹੀਂ ਸੀ, ਵਧੀਆ ਦਰਸ਼ਨ ਹੋ ਗਏ। ਤੇ ਸਾਉਣ ਦੇ ਮਹੀਨੇ ਤਾਂ ਇੰਨਾ ਵਧੀਆ ਨਾ ਆਪਾਂ ਨੂੰ ਮੱਥਾ ਟੇਕਦਾ ਵੀ ਨਹੀਂ ਹੈਗਾ, ਤੇ ਕਿਉਂਕਿ ਭੀੜ ਜ਼ਿਆਦਾ ਹੁੰਦੀ ਹੈਗੀ। ਆਪਾਂ ਨੇ ਵੀ ਜਾਣਾ ਤਾਂ ਆਪਾਂ ਨੇ ਪਹਿਲਾਂ ਸੀ, ਆਪਾਂ ਤੋਂ ਜਾਇਆ ਨਹੀਂ ਗਿਆ ਹੈਗਾ, ਕਿਉਂਕਿ ਆਪਣੇ ਮੱਕੀ ਦਾ ਅਚਾਰ ਪਾਉਣ ਵਾਲਾ ਪਿਆ ਸੀ ਪਹਿਲਾਂ। ਸਾਉਣ ਦੇ ਮਹੀਨੇ ਤਾਂ ਆਪਣਾ ਇਹੀ ਚੱਲੀ ਗਿਆ। ਇਹ ਤੋਂ ਬਾਅਦ ਮੱਕੀ ਵਾਲੀ ਜੀਰੀ ਲਾਈ ਤੇ ਮੱਕੀ ਵਾਲੇ ਵਾਹਣ 'ਚ ਜੀਰੀ ਲਾਈ, ਫਿਰ ਬਸ ਇੰਨੇ ਆਪਣੀ ਮੱਝ ਸੂ ਪਈ ਤੇ ਬਸ ਇਹਦੇ ਕਰਕੇ ਆਏ ਕੰਮਾਂ ਜਿਹਾ ਕਰਕੇ ਆਪਾਂ ਤੋਂ ਪਹਿਲਾਂ ਜਾਇਆ ਨਹੀਂ ਗਿਆ ਹੈਗਾ। ਫਿਰ ਉਹ ਹੌਲੀ ਹੌਲੀ ਆਪਾਂ ਆਖਿਆ ਵੀ ਚੱਲ ਟਕਿਆਈ ਨਾਲ ਹੀ ਜਾਵਾਂਗੇ। ਹੁਣ ਵੀ ਬੱਚੇ ਜਿੱਦ ਕਰੀ ਗਏ ਵੀ ਸਾਨੂੰ ਕਿਤੇ ਲੈ ਕੇ ਜਾਓ, ਤੇ ਫਿਰ ਕਿਹਾ ਵੀ ਚਲੋ ਆਪਾਂ ਨਾ ਅਨੰਦਪੁਰ ਸਾਹਿਬ ਜਾ ਆਵਾਂਗੇ ਨਾ ਨੈਣਾ ਦੇਵੀ ਨੇ, ਆਉਂਦੇ ਆਉਂਦੇ ਸਾਰੇ ਗੁਰੂ ਘਰਾਂ 'ਚ ਆਪਾਂ ਬੱਚਿਆਂ ਦਾ ਮੱਥਾ ਟਿਕਾ ਲਿਆਵਾਂਗੇ। ਤੇ ਤਾਂ ਕਰਕੇ ਆਪਾਂ ਬੱਚਿਆਂ ਨੂੰ ਲੈ ਗਏ ਤੇ ਇੱਕ ਦੋ ਛੁੱਟੀਆਂ ਸੀ, ਬੱਚਿਆਂ ਨੂੰ ਵੀ ਕਿਹਾ ਵੀ ਚਲੋ ਆਪਾਂ ਵਗ ਹੀ ਜਾਂਦੇ ਆਂਗੇ। ਤੇ ਰਾਜਵੀਰ ਵੀ ਸੀ ਤੇ ਪੜ੍ਹਾਉਂਦੇ ਨੇ ਨਾ ਨੇ, ਇਸ ਕਰਕੇ ਉਹਨਾਂ ਐ ਛੁੱਟੀ ਦਾ ਜੇ ਛੁੱਟੀ ਹੋਈ ਉਦੋਂ ਜਾ।
ਤੇ ਫਿਰ ਆਪਾਂ ਚਲੇ ਗਏ। ਚਲੋ, ਇੱਕ ਨਾ ਪੌੜੀਆਂ ਦੇ ਵਿੱਚ ਅੱਗੇ ਜਾ ਕੇ ਰਸਤਾ ਬਹੁਤ ਭੀੜਾ ਹੁੰਦਾ ਗਾ ਤੇ ਮਸਾਂ ਇੱਕ ਬੰਦੇ ਲੰਘ ਸਕਦਾ ਗਾ। ਜੇ ਉਹ ਮੂਹਰਲੇ ਪਾਸੇ ਜਾਂ ਪੌੜੀਆਂ ਦੇ ਦੂਜੇ ਮੰਦਰ ਦੇ ਮੂਹਰਲੇ ਪਾਸੇ ਦੀ ਆਵਾਂਗੇ, ਉੱਧਰ ਤਾਂ ਠੀਕ ਆ। ਜੇ ਮੰਦਰ ਦੇ ਮਗਰਲੀ ਸਾਈਡ ਆਵਾਂਗੇ ਆਪਾਂ, ਉੱਥੇ ਜ਼ਿਆਦਾ ਰਸਤਾ ਭੀੜਾ ਗਾ ਤੇ ਉੱਥੇ ਮਸੀਂ ਲੰਘਿਆ ਜਾਂਦਾ ਹੈਗਾ ਗਾ। ਤੇ ਆਪਾਂ ਉੱਥੇ ਬਸ ਮੰਦਰ 'ਚ ਪਹੁੰਚ ਗਏ ਤੇ ਅੱਗੇ ਆਪਾਂ ਮਾਤਾ ਜੀ ਦੇ ਕਰ ਦਿਆਂਗੇ ਦਰਸ਼ਨ ਤੇ ਆਪਾਂ ਮਾਤਾ ਜੀ ਨੂੰ ਟੇਕਾਂਗੇ ਮੱਥਾ। ਤੇ ਸੀਟ ਜਮੀ ਸੀ, ਐਂ ਕੋਈ ਪਰੇਸ਼ਾਨੀ ਨਹੀਂ ਹੋਈ ਹੈਗੀ ਮੱਥਾ ਟੇਕਣ 'ਚ। ਤੇ ਬੱਚੇ ਵੀ ਜੈ ਮਾਤਾ ਦੀ ਕਰਦੇ ਅੱਗੇ ਗਏ। ਅੱਗੇ ਚੈਕਿੰਗ ਵੀ ਹੁੰਦੀ ਹੈਗੀ, ਇੱਕ ਮਸ਼ੀਨ ਲੱਗੀ ਹੋਈ ਹੈਗੀ ਤੇ ਉਹਦੇ ਵਿੱਚ ਐਂ ਹੁੰਦਾ ਨਾ ਵੀ ਸਭ ਨੂੰ ਐਂ ਹੁੰਦਾ ਵੀ ਕੋਈ ਮਾਹੌਲ ਨਾ ਖਰਾਬ ਕਰਦੇ, ਹਰ ਇੱਕ ਦੀ ਚੈਕਿੰਗ ਹੁੰਦੀ ਹੁੰਦੀ ਹੈਗੀ। ਕੀ ਪਤਾ ਕੋਈ ਕੀ ਲੈ ਕੇ ਆ ਜੇ ਨਾ, ਪਤਾ ਨਹੀਂ ਹੁੰਦਾ ਹੈਗਾ। ਅੱਗੇ ਤਲਾਸ਼ੀ ਵੀ ਹੁੰਦੀ ਸੀ ਤੇ ਉਹ ਮਸ਼ੀਨ ਦੇ ਵਿੱਚ ਦੀ ਵੀ ਲੰਘਣਾ ਪੈਂਦਾ ਸੀ। ਉਹ ਪਤਾ ਨਹੀਂ ਕੀ ਕਹਿੰਦੇ ਨੇ ਉਹਨਾਂ, ਐਂ ਤਾਂ ਮੈਨੂੰ ਪਤਾ ਨਹੀਂ ਹੈ। ਹੈਂ? ਆਗਰੀ ਕੈਟਰ, ਆਗਰੀ ਕੈਟਰ ਨਹੀਂ, ਹੋਰ ਕੁਛ ਕਹਿੰਦੇ ਨੇ ਉਹਨੂੰ। ਤੇ ਆਪਾਂ ਅੱਗੇ ਉਹਦੇ ਮਸ਼ੀਨ ਵਿੱਚ ਦੀ ਲੰਘੇ ਤੇ ਅੱਗੇ ਫਿਰ ਆਪਣੀ ਉਹ ਕਰਦੇ ਚੈਕਿੰਗ ਕਰਦੇ ਹੁੰਦੇ ਨੇ, ਪਰਸ ਵਗੈਰਾ ਵੀ ਦੇਖਦੇ ਹੁੰਦੇ ਨੇ। ਤੇ ਮੰਦਰ 'ਚ ਫੇਰ ਹੀ ਅੱਗੇ ਆਪਾਂ ਨੂੰ ਲੰਘਣ ਦਿੰਦੇ ਨੇ, ਹਨਾ, ਐਂ ਆਪਾਂ ਨੂੰ ਅੱਗੇ ਲੰਘਣ ਨਹੀਂ ਦਿੰਦੇ ਹੈਗੇ। ਤੇ ਅੱਗੇ ਸਾਹਿਬਜੋਤ ਤੇ ਨਵਨੀਤ ਮੂਹਰੇ ਮੂਹਰੇ ਫਿਰਦੇ ਸੀ ਭੱਜੇ ਤੇ ਇਹਨਾਂ ਨੂੰ ਜ਼ਿਆਦਾ ਚਾਅ ਸੀ ਜਾਣ ਆਉਣ ਦਾ ਵੀ ਤੇ ਵੀ ਆਪਾਂ ਜਾਣਾ ਗਾ। ਤੇ ਬੱਚਿਆਂ ਨੂੰ ਤਾਂ ਚਾਅ ਹੁੰਦੀ ਹੋਈ ਹੈਗੀ, ਹਨਾ। ਬੱਚੇ ਅੱਧਾ ਚਾਅ ਤਾਂ ਬੱਚੇ ਨੂੰ ਇਹ ਹੁੰਦਾ ਕਿ ਆਪਾਂ ਉੱਥੋਂ ਖੇਡਾਂ ਲਵਾਂਗੇ, ਆਪਾਂ ਆਹ ਲਵਾਂਗੇ। ਬੱਚੇ ਨੂੰ ਐਂ ਚਾਅ ਹੁੰਦਾ, ਬਸ ਚਾਅ 'ਚ ਭੱਜੇ ਬੱਚੇ ਭੱਜੇ ਫਿਰਦੇ ਰਹਿੰਦੇ ਨੇ। ਬੱਚਿਆਂ ਨੂੰ ਜ਼ਿਆਦਾ ਕਰਕੇ ਘੁੰਮਣ ਫਿਰਨ ਦਾ ਜ਼ਿਆਦਾ ਚਾਅ ਹੁੰਦਾ ਗਾ। ਤੇ ਆਪਾਂ ਮਾਤਾ ਜੀ ਦੇ ਅੱਗੇ ਕੀਤੇ ਦਰਸ਼ਨ, ਵਧੀਆ ਮੱਥਾ ਟੇਕਿਆ। ਅੱਗੇ ਮਾਤਾ ਜੀ ਦੇ ਹਵਨ 'ਚ ਵੀ ਮੱਥਾ ਟੇਕਿਆ, ਹਵਨ 'ਚ ਚੱਲ ਰਿਹਾ ਸੀ ਮਾਤਾ ਦਾ। ਤੇ ਉੱਥੇ ਸਾਹਿਬਜੋਤ ਨੇ ਬਾਂਦਰ ਦੇਖੇ ਤੇ ਸਾਹਿਬਜੋਤ ਕਨੀ ਆ ਗਏ ਸੀ ਭੱਜ ਕੇ। ਸਾਹਿਬਜੋਤ ਚੀਜ਼ ਵੀ ਖੋਹ ਕੇ ਲੈ ਗਏ ਤੇ ਸਾਹਿਬਜੋਤ ਬਿਸਕੁਟਾਂ ਵਾਲੀ ਡੱਬੀ ਤੀ ਹੱਥ 'ਚ, ਉਹ ਖੋਹ ਕੇ ਲੈ ਗਏ। ਸਾਹਿਬਜੋਤ ਕਹਿੰਦਾ, "ਮੰਮੀ, ਮੇਰੇ ਬਿਸਕੁਟਾਂ ਦੀ ਡੱਬੀ।" ਇਹਦੇ ਝੁੱਟ ਮਾਰਿਆ ਬਾਂਦਰਾਂ ਨੇ ਆ ਕੇ, ਝਪੱਟ ਜਿਹਾ ਮਾਰ ਕੇ ਸਾਰੀ ਖੋਹ ਕੇ ਲੈ ਗਏ। ਤੇ ਉਹ ਬਾਂਦਰ ਕੁਛ ਨਹੀਂ ਕਹਿੰਦੇ ਹੈਗੇ, ਪਤਾ ਨਹੀਂ ਕੀ ਗੱਲ ਆ, ਉਹ ਤੇ ਮੰਦਰ ਚ ਆਲੇ ਦੁਆਲੇ ਬੈਠੇ ਰਹਿੰਦੇ ਨੇ, ਜਮੀ ਨਹੀਂ ਕੁਛ ਕਹਿੰਦੇ ਹੈਗੇ। ਤੇ ਕਿਤੇ ਕੁਛ ਚੱਕ ਕੇ ਲੈ ਗਏ, ਕਿਤੇ ਕੁਛ ਚੱਕ ਕੇ ਲੈ ਗਏ। ਮੰਦਰ 'ਚ ਆਮ ਹੁੰਦੀਆਂ ਨੇ ਚੀਜ਼ਾਂ ਬਾਂਦਰਾਂ ਨੂੰ। ਤੇ ਬਾਂਦਰ ਵਿਚਾਰੇ ਵਧੀਆ ਨੇ, ਚੱਲ ਇਹ ਵੀ ਇੱਕ ਹਨੂਮਾਨ ਦੇਵਤਾ ਗਾ, ਆਪਾਂ ਕਹਿੰਦੇ ਨੇ ਅੱਗੇ ਮੰਨਦੇ ਆਂਗੇ ਆਪਾਂ ਸਾਰੇ। ਤੇ ਵਧੀਆ ਉੱਥੇ ਜਿਉਣੇ ਮੌੜ ਦੀ ਸਮਾਧ ਵੀ ਦੇਖੀ ਆਪਾਂ ਨੇ ਉੱਥੇ ਗੇਟ 'ਚ ਖੜ੍ਹ ਕੇ, ਜਿੱਥੋਂ ਜਿਉਣੇ ਮੌੜ ਨੇ ਛਾਲ ਮਾਰੀ ਸੀ। ਅਤੇ ਉੱਥੇ ਇੰਨੀ ਸਮਾਧ ਬਣੀ ਹੋਈ ਆ ਬਾਬਾ ਜਿਉਣਾ ਮੌੜ ਦੀ। ਨੀਚੇ ਮਤਲਬ ਕਾਫੀ ਨੀਚੇ ਆ ਗਈ ਉਹ, ਅਤੇ ਉਹ ਮੱਥਾ ਵੀ ਟੇਕ ਕੇ ਆਉਂਦੇ ਨੇ ਬਹੁਤ, ਪਰ ਆਪਾਂ ਗਏ ਨਹੀਂ ਹੈਗੇ। ਅਤੇ ਆਪਾਂ ਨੂੰ ਐਂ ਸੀ ਵੀ ਇੱਧਰ ਆਪਣੇ ਹੋਰ ਗੁਰੂ ਘਰਾਂ ਦੇ ਦਰਸ਼ਨ ਪਾਵਾਂਗੇ, ਇਸ ਕਰਕੇ ਆਪਾਂ ਤਾਂ ਨਹੀਂ ਗਏ ਹੈਗੇ। ਅਤੇ ਬਹੁਤ ਜਾ ਵੀ ਰਹੇ ਸੀ। ਅੱਗੇ ਇੱਕ ਦਰਿਆ ਗਾ, ਦਰਿਆ 'ਚ ਵੀ ਦਰਿਆ ਦੇਖਣ ਵੀ ਜਾ ਰਹੇ ਤੇ ਉੱਥੇ ਆਪਾਂ ਉੱਧਰ ਵੀ ਨਹੀਂ ਗਏ ਹੈਗੇ। ਆਪਾਂ ਨੂੰ ਐਂ ਹੁੰਦਾ ਵੀ ਚਲੋ ਆਪਾਂ ਛੇਤੀ ਮਾੜਾ ਜਿਹਾ ਵਗ ਜਾਂਗੇ ਅਤੇ ਆਪਾਂ ਫਿਰ ਇਹ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਵੇਖਾਂਗੇ ਅਤੇ ਅਨੰਦਪੁਰ ਦਾ ਕਿਲ੍ਹਾ ਦੇਖਣ ਜਾਵਾਂਗੇ। ਤੁਹਾਨੂੰ ਉਹਦੀਆਂ ਵੀ ਫੋਟੋਆਂ ਪਾਵਾਂਗੇ ਨੇ, ਵੀਡੀਓ ਪਾਵਾਂਗੇ ਨਾਲ ਦੀ ਨਾਲ, ਤੁਹਾਨੂੰ ਅਨੰਦਪੁਰ ਦਾ ਕਿਲ੍ਹਾ ਵੀ ਦਿਖਾਵਾਂਗੇ ਆਪਾਂ। ਅਤੇ ਇੱਥੇ ਮੰਦਰ 'ਚੋਂ ਇੰਨਾ ਰਸਤਾ ਜਮੀ ਨਹੀਂ ਸੀ। ਫਿਰ ਆਪਾਂ ਅੱਗੇ ਚੱਲਦੇ ਆਂਗੇ ਨੀਚੇ। ਹਵਨ 'ਤੇ ਵੀ ਸਾਰਿਆਂ ਨੇ ਖੰਮਣੀਆਂ ਬਣਾਈਆਂ ਬਾਬਾ ਜੀ ਤੋਂ, ਅਤੇ ਨੇ ਹਵਨ 'ਚ ਪ੍ਰਸਾਦ ਦਿੱਤਾ ਬਾਬਾ ਜੀ ਨੂੰ ਉੱਥੇ। ਅਤੇ ਫਿਰ ਆਪਾਂ ਚੱਲਦੇ ਆਂਗੇ ਅੱਗੇ, ਨੀਚੇ ਜਾਵਾਂਗੇ। ਫਿਰ ਆਪਾਂ ਚਲੋ ਨੀਚੇ ਦੇ ਹੁਣ ਚੱਲਦੇ ਆਂਗੇ ਆਪਾਂ, ਮੱਥਾ ਮੱਥਾ ਟੇਕ ਲਿਆ, ਆਪਾਂ ਚੜ੍ਹਾਈ ਉਤਰਨੀ ਸ਼ੁਰੂ ਕਰ ਦਿਆਂਗੇ ਇਸ ਤੋਂ ਬਾਅਦ। ਅਤੇ ਆਪਾਂ ਚੱਲਦੇ ਆਂਗੇ ਹੁਣ ਨੀਚੇ, ਦੇਖਦੇ ਆਂਗੇ ਜਾ ਕੇ। ਸਾਹਿਬਜ਼ਾਦੇ ਦੇ ਡੈਡੀ ਦੇ ਤਾਂ ਲੱਤਾਂ ਦੁਖਦੀਆਂ ਸੀ, ਉਹ ਤਾਂ ਨੀਚੇ ਪੈ ਗਏ ਪੌੜੀਆਂ 'ਚ। ਕਹਿੰਦੇ ਵੀ ਤੁਸੀਂ ਮੱਥਾ ਟੇਕ ਆਓ, ਮੈਥੋਂ ਜਾਇਆ ਨਹੀਂ ਜਾਂਦਾ ਹੈਗਾ। ਕੁਛ ਉਹਨਾਂ ਦੀ ਸਿਹਤ ਜੀ ਨਹੀਂ ਸੀ ਠੀਕ ਉਹਦੇ, ਅਤੇ ਉਹ ਨੀਚੇ ਖੜ੍ਹ ਗਏ ਸੀ। ਫਿਰ ਚਲੋ ਅਸੀਂ ਆਖਿਆ ਵੀ ਅਸੀਂ ਟੇਕ ਆਉਂਦੇ ਆਂਗੇ। ਅਸੀਂ ਬੱਚਿਆਂ ਨੂੰ ਲੈ ਕੇ ਅਸੀਂ ਸਾਰੇ ਜਾਣੇ ਮੱਥਾ ਟੇਕ ਕੇ ਆਏ ਫਿਰ। ਅਤੇ ਫਿਰ ਆਪਾਂ ਕਿਹਾ ਵੀ ਚਲੋ ਹੁਣ ਵਾਪਸੀ ਕਰ ਦਿਆਂਗੇ। ਫਿਰ ਫਿਰ ਆਪਾਂ ਨੇ ਕਰਨੀ ਵਾਪਸੀ ਸਟਾਰਟ, ਵਾਪਸ ਹੋਣ ਲੱਗ ਗਏ। ਫਿਰ ਉੱਥੋਂ ਗੱਡੀ ਹੱਕਾਂਗੇ ਆਪਾਂ, ਜਾਵਾਂਗੇ ਅਨੰਦਪੁਰ ਸਾਹਿਬ ਦੁਬਾਰਾ। ਫਿਰ ਉੱਥੇ ਦੇਖਾਂਗੇ ਆਪਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ। ਅਤੇ ਅਨੰਦਪੁਰ ਦਾ ਕਿਲ੍ਹੇ 'ਚ ਵੀ ਬਹੁਤ ਕੁਛ ਹੈਗਾ ਦੇਖਣ ਨੂੰ, ਅਤੇ ਪਰ ਉੱਥੇ ਇੱਕ ਐਂ ਹੈਗਾ, ਕੋਈ ਕਿਸੇ ਨੂੰ ਫੋਟੋ ਨਹੀਂ ਖਿੱਚਣ ਦਿੰਦਾ ਹੈਗਾ, ਨਾ ਕੋਈ ਵੀਡੀਓ ਬਣਾਉਣ ਦੇਵੇ। ਮੋਬਾਇਲ ਉੱਥੇ ਬੰਦ ਕਰ ਦਿੰਦੇ ਨੇ। ਉਹ ਚੀਜ਼ ਬਹੁਤ ਵਧੀਆ ਹੈਗੀ ਉੱਥੇ ਦੇਖਣ ਵਾਲੀ। ਅਤੇ ਆਪਾਂ ਤਾਂ ਕਾਫੀ ਸਾਲਾਂ ਬਾਅਦ ਜਾਵਾਂਗੇ, ਹੁਣ ਤਾਂ ਉੱਥੇ ਕਹਿੰਦੇ ਬਹੁਤ ਕੁਝ ਬਦਲ ਗਿਆ। ਅਤੇ ਆਪਾਂ ਦੇਖਾਂਗੇ ਅਨੰਦਪੁਰ ਸਾਹਿਬ ਦਾ ਕਿਲ੍ਹਾ। ਹੁਣ ਆਪਾਂ ਹੁੰਦੇ ਆਂਗੇ ਬਸ ਵਾਪਸ।
ਬਾਂਦਰ ਤਾਂ ਇੱਥੇ ਥੋੜ੍ਹੇ ਜਿਹੇ ਜ਼ਿਆਦਾ ਹੀ ਨੇ, ਪਤਾ ਨਹੀਂ ਕੀ ਗੱਲ ਆ। ਰਸਤੇ 'ਚ ਗੱਡੀ 'ਚ ਜਾਂਦਿਆਂ ਨੂੰ ਵੀ ਮਿਲੀ ਗਏ ਅਤੇ ਊਂ ਵੀ ਉੱਥੇ ਵਾਧੂ ਆਈ ਕੰਧਾਂ 'ਤੇ, ਪੌੜੀਆਂ 'ਤੇ ਆਈਂ ਬੈਠੇ ਸੀ। ਅਤੇ ਇੱਕ ਪਤਾ ਨਹੀਂ ਆ ਉੱਥੇ ਸਰੋਵਰ ਬਣਿਆ ਹੋਇਆ ਗਾ, ਆਪਾਂ ਨੂੰ ਤਾਂ ਇਹਦੇ ਬਾਰੇ ਇੰਨਾ ਪਤਾ ਨਹੀਂ ਹੈਗਾ ਹੈ ਨਾ। ਜਿਹੜੇ ਹਿੰਦੂ ਧਰਮ 'ਚ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੋਣਾ ਵੀ ਇਹ ਪਤਾ ਨਹੀਂ ਕਾਹਦੇ ਵਾਸਤੇ ਬਣਿਆ ਹੋਇਆ ਹੈਗਾ। ਇੱਥੇ ਪੌੜੀਆਂ ਦੇ ਵਿੱਚ ਹੀ ਹੈਗਾ ਚੜ੍ਹਾਈ ਕਰਦਿਆਂ ਨੂੰ। ਇਹ ਪਤਾ ਨਹੀਂ ਕਾਹਦੇ ਵਾਸਤੇ ਹੈਗਾ, ਆਪਾਂ ਨੂੰ ਤਾਂ ਇੰਨਾ ਪਤਾ ਨਹੀਂ ਹੈਗਾ ਇਹਦੇ ਵਾਸਤੇ, ਇਹਦੇ ਬਾਰੇ ਪਤਾ ਨਹੀਂ ਹੈਗਾ, ਥੋੜ੍ਹਾ ਜਿਹਾ ਘੱਟ ਹੀ ਪਤਾ ਆਪਾਂ ਨੂੰ ਤਾਂ, ਕਿਉਂਕਿ ਆਪਾਂ ਤਾਂ ਕਦੇ ਚਾਰ ਪੰਜ ਸਾਲਾਂ ਬਾਅਦ ਜਾਂਦੇ ਹੈਗੇ ਨੈਣਾਂ ਦੇਵੀ। ਆਪਾਂ ਤਾਂ ਅਸਲ ਅਨੰਦਪੁਰ ਸਾਹਿਬ ਤੋਂ ਮੁੜ ਆਉਂਦੇ ਹੈਗੇ। ਹੁਣ ਤਾਂ ਆਪਾਂ ਨੂੰ ਐਂ ਹੋ ਗਿਆ ਵੀ ਚਲੋ ਆਏ ਆਂਗੇ ਲਵੇ, ਮੱਥਾ ਟੇਕ ਆਉਣੇ ਆਂਗੇ। ਅਤੇ ਆਪਾਂ ਹੁਣ ਬਸ ਗੱਡੀ ਕਢਾਉਣੇ ਆਂਗੇ ਬਾਹਰੇ ਅਤੇ ਫਿਰ ਚੱਲਦੇ ਆਂਗੇ। ਇਹ ਵੀ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਮੰਦਿਰ ਦੀ ਮਗਰਲੀ ਸਾਈਡ ਆ, ਬੈਕ ਸਾਈਡ ਵਾਲੀ ਜਗ੍ਹਾ ਹੈਗੀ। ਅਸੀਂ ਜੀ ਕਈ ਵਾਰੀ ਜਦੋਂ ਵੀ ਆਏ ਆਂਗੇ, ਅਸੀਂ ਬੈਕ ਸਾਈਡ ਹੀ ਆਏ ਆਂਗੇ ਮੰਦਿਰ ਦੀ, ਅਤੇ ਕਿਉਂਕਿ ਇੱਥੇ ਉਹ ਹੈਗਾ ਵੀ ਚੜ੍ਹਾਈ ਘੱਟ ਪੈਂਦੀ ਹੈਗੀ ਪੌੜੀਆਂ ਦੀ, ਇਸ ਕਰਕੇ ਅਸੀਂ ਇੱਥੇ ਬੈਕ ਸਾਈਡ ਹੀ ਆਉਂਦੇ ਹੁੰਦੇ ਹੈਗੇ ਮੰਦਿਰ ਦੇ। ਹੁਣ ਆਪਾਂ ਹੋ ਗਏ ਵਾਪਸ ਅਤੇ ਅਨੰਦਪੁਰ ਦਾ ਆਪਾਂ ਦੇਖਾਂਗੇ ਕਿਲ੍ਹਾ। ਉਸ ਤੋਂ ਜਾਮਾ ਬਾਅਦ ਜਾਵਾਂਗੇ ਆਪਾਂ ਗੁਰਦੁਆਰਾ ਬਸੌੜਾ ਸਾਹਿਬ ਰੋਪੜ। ਹਾਂ, ਰੋਪੜ 'ਚ ਹੈਗਾ ਉਹ ਗੁਰੂ ਘਰ, ਆਪਾਂ ਉੱਥੇ ਦੇਖਾਂਗੇ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਸੀ ਅਤੇ ਉਹਦੇ ਬਾਰੇ ਸਾਰੇ ਆਪਾਂ ਦੱਸਾਂਗੇ। ਅਤੇ ਉੱਥੇ ਉਹ ਲਿਖ ਕੇ ਵੀ ਲਾਇਆ ਹੋਇਆ ਗਾ, ਵੀ ਦੇਖਾਂਗੇ ਵੀ ਉੱਥੇ ਕਿਵੇਂ ਪਰ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਅਤੇ ਹਰ ਇੱਕ ਇਤਿਹਾਸ ਲਿਖਿਆ ਹੋਇਆ ਗਾ, ਉੱਥੇ ਇਤਿਹਾਸ ਲਿਖ ਕੇ ਲਾਇਆ ਹੋਇਆ ਗਾ। ਅਤੇ ਆਪਾਂ ਜਾਂਦੇ ਹੈਗੇ, ਹੁਣ ਪਹੁੰਚ ਗਏ ਅਨੰਦਪੁਰ ਸਾਹਿਬ। ਅਤੇ ਪਹਿਲਾਂ ਤਾਂ ਆਪਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਦੇਖਦੇ ਆਂਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਬਸੋੜਾ ਸਾਹਿਬ, ਅਤੇ ਇਹ ਰੋਪੜ 'ਚ ਹੈਗਾ। ਅਤੇ ਆਪਾਂ ਗੁਰਦੁਆਰਾ ਬਸੋੜਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਵਾਵਾਂਗੇ ਅਤੇ ਆਪਾਂ ਵੀਡੀਓ ਪਾਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲਾਇਕ ਅਤੇ ਕਮੈਂਟ ਕਰਿਓ ਅਤੇ ਧੰਨਵਾਦ ਜੀ।